ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਠੀਕ ਆ ਡਾਕਟਰ, ਵਧੀਆ ਬਾਈ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂ ਹਾਂ ਵਧੀਆ ਵੀਰੇ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਡਾਕਟਰ ਨਾਮ ਅੰਗਰੇਜ਼ ਆ ਬਈ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇ ਬਾਘੇ ਵਾਲੇ ਪਾਸੋਂ ਆਈਏ, ਮੋਗੇ ਵਾਲੇ ਪਾਸੋਂ ਆਈਏ ਤਾਂ ਚੰਨ ਵਾਲਾ ਬਹੁਤ ਸੰਗ ਲਾਇਆ ਜਾਂਦਾ, ਜੇ ਭਗਤ ਵਾਲੇ ਪਾਸੋਂ ਆਈਏ ਤਾਂ ਰਾਜਕੋਟ ਲਾਇਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
9872416597।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ ਕਿਹੜਾ ਸੂਆ ਸੂਈ ਆ?
ਇਹ ਬਈ ਪਲੂਣ ਸੂਈ ਆ ਬੈੜ, ਪਹਿਲਾ ਸੂਆ, ਚਾਰ ਦੰਦ ਆ ਮੂੰਹ।
ਠੀਕ ਆ।
ਹਾਂ, ਇਹ ਬਈ ਰਾਤ ਦੀ ਸੂਈ ਆ, 8-9 ਵਜੇ ਦੀ, ਜੇਰ ਜੂਰ ਪੈ ਗਈ ਆ, ਮਗਰ ਵੱਛੀ ਆ।
ਕਦੋਂ ਸੂਈ ਆ ਬਾਈ? ਠੀਕ ਆ। ਜੇਰ ਬਾਈ ਰੱਖੀ ਬੈਠਾ, ਬੱਚਾ ਵੱਛੀ ਆ, ਵੱਛੀ ਚੰਗੀ ਆ ਨਾ।
ਹਾਂਜੀ ਵੱਛੀ ਹੈ, ਬਹੁਤ ਚੰਗੀ ਵੱਛੀ ਆ ਬਈ।
ਠੀਕ ਆ। ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਤੜਕੋਂ ਚੋਇਆ ਜੀ ਡਾਕਟਰ, ਥੱਲੇ ਛੱਡ ਕੇ 3.5 ਲੀਟਰ ਚੋਇਆ ਸੀਗਾ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
14 ਕੁ ਲੀਟਰ ਦਾ ਅੰਦਾਜ਼ਾ ਆਇਆ ਹੈਗਾ ਜੀ, ਚਵਾ ਦੂਗੀ ਇੰਨਾ ਮੌਜ ਨਾਲ।
ਫੇਸ ਚੰਗਾ।
ਕੱਦ ਕੁੱਦ ਬੈਠਦਾ ਚੰਗਾ, 4.5 ਫੁੱਟ ਹਾਈਟ ਹੈ ਜੀ।
ਲੈ ਚੱਲ ਮਾੜੀ ਤੋਰ ਦਈਏ। ਜਾਤ ਬਰੀਡ ਚੰਗੀ ਆ, ਕੱਦ ਵੱਡ ਚੰਗਾ, ਅਡਰ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਸੈੱਟ ਆ ਬਈ,
ਨੰਬਰ 1 ਆ ਗਈ। ਠੀਕ ਆ। ਚਵਾਈ ਚਵੂਈ ਵੀ ਚੰਗੀ ਆ ਬਾਈ, ਤੋਰਾ ਤਾਰਾ ਬੈਠਦਾ ਚੰਗਾ, ਫੇਸ ਬੜਾ ਚੰਗਾ ਬਾਈ, ਬੋਦੀ ਬਾਦੀ ਚੰਗੀ ਆ, ਟੋਆ ਟਾ ਚੰਗਾ ਪਿਆ ਵਾ, ਤੋਰਾ ਤਾਰਾ ਵੀ ਚੰਗਾ ਬੈਠਦਾ, ਦੁੱਧ ਵਾਕਈ ਚੰਗਾ ਪਾ ਦੂਗੀ। ਬਾਕੀ ਵੱਡੀ ਗੱਲ ਫੈਂਟ ਬਹੁਤ ਚੰਗੀ ਆ, ਗਰਮੀ ਆ ਜਿਹੜੀ ਇਹਨੇ ਬਿਲਕੁਲ ਨਹੀਂ ਮੰਨਣੀ। ਸੂਈ ਸਵਾਈ ਜੇਰ ਬਾਈ ਆ ਰੱਖੀ ਬੈਠਾ, ਬੱਚਾ ਬਾਈ ਮਗਰ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ। ਅਡਰ ਦੇਖੋ ਬਾਈ, ਸ਼ਾਮ ਤੱਕ ਅਡਰ ਦੀ ਕੁਆਲਿਟੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ ਆ। ਨਾੜਾਂ ਨੂੜਾਂ ਬਾਈ ਅਡਰ ਤੇ ਫੁੱਲ ਚੰਗੀਆਂ। ਕੀ ਮੁੱਲ ਆ ਬਾਈ ਇਹਦਾ?
ਡਾਕਟਰ ਸਾਊ ਤਾਂ ਇੰਨੀ ਆ ਯਾਰ, ਆਪਾਂ ਧਾਰਾਂ ਵੀ ਮਾਰ ਦਿੰਦੇ ਆਪਾਂ, ਕੋਈ ਚੱਕਰ ਨਹੀਂ।
ਲੈ ਬਾਈ ਮੌਜ ਨਾਲ ਬਹਿ ਕੇ ਬਾਈ ਕਹਿੰਦਾ ਜਿਵੇਂ ਮਰਜ਼ੀ ਧਾਰਾ ਮਾਰ ਲਓ।
ਲੈ ਬੋਲਾ ਸੂਈ ਜਮਾ, ਕੋਈ ਵੱਛੀ ਨੇ ਜਿਵੇਂ ਬਲੂਨ ਆ, ਵੱਛੀ ਨੇ ਭੂਰਾ ਵੀ ਨਹੀਂ ਔਲ ਮੰਨੀ, ਪੂਰੀਆਂ ਧਾਰਾਂ ਸਿੱਧੀਆਂ।
ਠੀਕ ਆ। ਠੀਕ ਆ। ਓਕੇ ਬਾਈ, ਮੁੱਲ ਕੀ ਹੈ ਇਹਦਾ ਵੀਰੇ?
ਡਾਕਟਰ ਮੁੱਲ 45 ਚ ਮਾਨਤਾਨ ਕਰਾਂਗੇ ਵੀਰ, ਮੁੱਲ ਨਹੀਂ ਕਰਨਾ।
ਠੀਕ ਆ, 45,000 ਰੁਪਿਆ ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਕਰਾਉਣ ਨੂੰ ਚਾਹੇ ਬਾਈ ਕਹਿੰਦਾ ਵੱਧ ਕਰਾ ਲਓ, ਪਰ 45,000 ਚੋਂ ਆਪਾਂ ਮਾਨਤਾਨ ਕਰ ਦਾਂਗੇ।
45 ਚ ਮਾਨਤਾਨ ਹੋ ਜੂਗਾ ਬਾਈ, 40 ਤੋਂ ਘੱਟ ਲਾ ਵੀ ਕੋਈ ਫੋਨ ਨਾ ਲਾਵੇ।
ਠੀਕ ਹੈ ਬਾਈ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਬੈੜ?
ਇਹ ਬਾਈ ਪਹਿਲਾ ਸੂਆ ਹੀ ਹੈ, ਚਾਰ ਦੰਦ ਵੱਛੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਾਈ ਹਫਤਾ ਦਾ ਵੈੜ ਕੱਢ ਜੂਗੀ ਆਰਾਮ ਨਾਲ,
ਠੀਕ ਆ ਬਾਈ, ਹਫ਼ਤੇ ਕੁ ਦੀ ਬਾਈ ਕੱਚੀ ਆ। ਅਡਰ ਦੇਖੋ, ਢਿੱਲਾਂ ਬਹੁਤ ਚੰਗੀਆਂ ਪਈਆਂ, ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ ਆ ਬਾਈ, ਤੇ ਕੱਚੀ ਜ਼ਰੂਰ ਆ, ਰਾਜੀ ਰੂਜੀ ਫੁੱਲ ਆ ਹਨਾ, ਵੱਡੇ ਕੱਦ ਕਾਠ ਦੀ ਆ।
ਬਹੁਤ ਭਲੀ ਵੈੜ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਬਾਈ ਯਾਰ ਇਹਦੀ ਮਾਂ 18-19 ਕਿਲੋ ਚਵਾਈ ਜਾਂਦੀ ਆ।
ਠੀਕ ਆ।
ਕਿਉਂਕਿ ਇਹਨੇ ਪਹਿਲਾ ਸੂਆ ਹੀ ਸੂਣਾ, ਮੂੰਹ ਓਰੀਜਨਲ ਚਾਰ ਦੰਦ ਆ। ਉਹਦੀ ਆਉਂਠਾ ਜਿਹੜਾ ਵੀਰ ਲਊ ਮੂੰਹ ਖੋਲ ਲੈ ਵੈੜ ਦਾ।
ਠੀਕ ਆ।
ਹਾਂ, ਜਿਹੜੀ ਗੱਲ ਕਹਿਤੀ ਉਹੀ ਨਿਕਲੂਗੀ।
ਰਾਜੀ ਰੂਜੀ ਬਾਈ ਫੁੱਲ ਆ, ਕੱਦ ਵੱਡ ਜਾਤ ਬਰੀਡ ਫੁੱਲ ਚੰਗੀ ਆ, ਢਿੱਲਾਂ ਢੁੱਲਾਂ ਕਰਮ ਵਾਲੀ ਦੇ ਬਹੁਤ ਪਈਆਂ ਨੇ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਬਾਕੀ ਤੋਰੇ ਤਾਰੇ ਦੀ ਵੈੜ ਚੰਗੀ ਆ ਬਾਈ। ਰਾਜੀ ਰੂਜੀ ਫੁੱਲ ਆ।
ਸੀਲ ਦਾ ਡਾਕਟਰ ਕੋਈ ਅੰਤ ਨਹੀਂਗਾ, ਸੀਲ ਜਿੰਨੀ ਕਹਿ ਲਾ ਉਹਨੂੰ ਹੀ ਆ।
ਠੰਡੀ ਸੀਲ
ਇੱਥੇ ਖੜੀ ਦੇ ਹੱਥ ਫੇਰਦੇ ਲੈ ਆਈ ਨੀਵੀਂ ਪੈ ਜਾਂਦੀ।
ਠੀਕ ਆ।
ਕਈ ਬੰਦੇ ਕਹਿੰਦੇ ਆ ਨਸਲ ਗਰਮ ਹੁੰਦੀ ਆ, ਹੱਥ ਫੇਰ ਕੇ ਲਈਦਾ, ਕੋਈ ਵੀ ਡੰਗਰ ਲਈਦਾ ਬਾਈ।
ਠੀਕ ਆ।
ਠੀਕ ਆ ਨਾ? ਸੀਲ ਸਾਊ ਤਾਂ ਇੰਨੀਆਂ ਨਵਾ ਲਾ, ਜਿਵੇਂ ਮਰਜ਼ੀ ਜਵਾਕ ਹੇਠੋਂ ਦੀ ਲੰਘੀ ਜਾਣਾ, ਐ ਨਹੀਂ ਲੱਤ ਮਾਰ ਜੂਗੀ।
ਠੀਕ ਆ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹਦਾ ਡਾਕਟਰ 60 ਚੋਂ ਮਾਣ ਤਾਣ ਹੋ ਜਾਊਗਾ ਜੀ।
60,000 ਰੁਪਿਆ ਜਮਾਂ ਜਾਇਜ਼ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ। ਕਿੰਨੀ ਬਾਈ ਨਰੋਈ ਆ, ਰਾਜੀ ਫੁੱਲ ਆ, ਕੱਦ ਵੱਡ ਲੇਵਾ ਲੂਵਾ ਥਣ ਥੁਣ ਪੂਰਾ ਚੰਗਾ, ਮੁੱਲ ਜਮਾਂ ਜਾਇਜ਼ ਆ, ਮਾਣ ਤਾਣ ਵਿੱਚੋਂ ਜ਼ਰੂਰ ਹੋਊਗਾ। ਦੇਖੋ ਬਾਈ ਥਣ ਲੇਵਾ ਕੱਚੀ ਕੱਚੀ ਆ, ਬਾਕੀ ਠੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਇਹ ਤਾਂ ਬਈ ਉਦਾਂ ਪਿਲਾਂ ਜਿਹੀਆਂ ਬੰਨਤੀਆਂ, ਉਹ ਪਿਲਾਂ ਬੰਨਣ ਦੀ ਲੋੜ ਨਹੀਂ ਹੈਗੀ, ਲੈ ਇੱਥੋਂ ਤੱਕ ਮਲਦੀ।
ਠੀਕ ਆ।
ਹਾਂ, ਨਹੀਂ ਛੜ ਮਾਰ ਦੂ, ਢਿੱਲਾਂ ਢੁੱਲਾਂ ਲੇਵੇ ਦੀਆਂ।
ਹਾਂ, ਲੈ ਠੰਡੀ
ਪੰਡ ਲਾ ਕੇ ਸੂਗੀ, ਰਬੜ ਵਾਂਗੂ ਲੇਵਾ ਵੱਧਦਾ।
ਸਹੀ ਗੱਲ ਆ।
ਅੰਤ ਨਹੀਂ ਕੋਈ ਰੱਖਣਾ। ਬਾਕੀ ਜਿਹੜਾ ਵੀਰ ਲੈਗਾ ਯਾਦ ਕਰੂ, ਗਰਮੋ ਗਰਮੀ ਮੈਂ ਵਰਗਾ ਦੁੱਧ ਪਿਆਊਗੀ। ਨਾ ਗਰਮੀ ਮੰਨੇ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਪਹਿਲਾ ਸੂਆ ਸੂੰਦੀ, ਦੂਜਾ ਸੂਆ, ਸੌਰੀ, ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਬਾਈ 7 ਦਿਨ ਬਾਕੀ, ਹਫਤਾ ਹੀ ਬਾਕੀ ਹੈ ਵੈੜ ਦਾ।
ਠੀਕ ਹੈ ਬਾਈ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ?
ਇਹਦਾ ਵੀਰੇ ਆਪਣੇ ਖਾਸ ਮਿੱਤਰ ਤੋਂ ਵੈੜ ਆਈ ਆ, ਕੋਈ ਵਪਾਰੀ ਭਰਾ ਤੋਂ ਨਹੀਂ ਲਈ।
ਠੀਕ ਹੈ।
17 ਲੀਟਰ ਬਈ ਇਹਨੇ ਚਵਾਇਆ, ਡੱਬੇ ਮਰਾਏ ਆ, ਜਮਾਂ ਬੰਦੇ ਨੇ ਸਹੁੰ ਖਾ ਕੇ ਦਿੱਤੀ ਆ।
ਠੀਕ ਆ।
ਪਲੂਨ ਨੇ। ਹੁਣ ਦੂਜਾ ਸੂਆ ਸੂੰਦੀ ਆ।
ਠੀਕ ਆ ਬਾਈ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਫੇਸ ਬਿਊਟੀ ਕਮਾਲ ਦੀ ਆ, ਟੋਆ ਟੋਆ ਚੰਗਾ ਪੈਂਦਾ, ਸੁਨੱਖੀ ਆ ਬਾਈ ਵੈੜ। ਬਾਕੀ ਰੰਗ ਰੂਪ ਦੀ ਚੰਗੀ ਆ, ਥਣ ਲੇਵਾ ਚੰਗਾ, ਅਡਰ ਬਾਈ ਬਹੁਤ ਚੰਗਾ ਤਿਆਰ ਕਰਦੇ ਨੇ। ਹਜੇ ਦਿਨ ਬਾਈ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਬਾਕੀ ਤੋਰੇ ਤਾਰੇ ਦੀ ਸਾਫ ਆ ਵੈੜ। ਦੁੱਧ ਵੀ ਬਾਈ ਨੇ ਦੱਸਿਆ ਵੀ ਚੰਗਾ ਪਾਇਆ ਵਾ, ਆਪਣੇ ਯਾਰ ਮਿੱਤਰ ਤੋਂ ਬਾਈ ਕਹਿੰਦਾ ਮੈਂ ਲਈ ਆ ਉਹਦੇ ਤੋਂ। ਤੇ ਮੁੱਲ ਬਾਈ ਇਹਦਾ ਫਿਰ?
ਇਹਦਾ ਡਾਕਟਰ 65 ਚੋਂ ਮਾਣ ਤਾਣ ਹੋ ਜਾਊਗਾ ਜੀ।
65,000 ਰੁਪਏ ਮਾਣ ਤਾਣ ਹੋ ਜਾਊ ਨਾ?
ਹਾਂਜੀ।
ਠੀਕ ਆ, 65,000 ਰੁਪਏ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਾਹਲਾ ਲੇਵਾ ਕੱਢਦੀ ਡਾਕਟਰ ਹਜੇ ਤਾਂ ਵੈੜ ਨੇ। ਪੰਡਾਂ ਲਾ ਦੂ ਸੂਣ ਵਾਲੀਆਂ ਕਰਮ ਵਾਲੀ। ਹਜੇ 7 ਦਿਨ ਉਹ ਮੰਨ ਕੇ ਚੱਲ 10 ਦਿਨ ਵੈੜ ਕੱਢਦੀ, 3-4 ਦਿਨ ਪਸੂਤੇ ਵੀ ਲੈ ਜਾਂਦਾ।
ਠੀਕ ਆ।
ਢਿੱਲਾਂ ਤਾਂ ਇੰਨੀਆਂ ਨਾ। ਲੈ ਵੀ।
ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾ, ਲੇਵਾ ਲੂਵਾ ਬਹੁਤ ਬਣਾਊਗੀ, ਥਣ ਵੀ ਚੰਗਾ ਲੱਗਿਆ ਹਨਾ। ਬਾਕੀ ਠੀਕ ਆ, ਰੰਗ ਰੂਪ ਚਮਕ ਚਮਕ ਫੇਸ ਵੀ ਚੰਗਾ ਕਰਮ ਵਾਲੀ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ ਬਾਈ।
ਆ ਜਾ ਪੁੱਤਰੋ, ਕੀ ਕਰੀ ਜਾਨੀ?
ਅੱਗੇ ਵੀਰੇ 4 ਨੰਬਰ ਤੇ ਆ ਵੱਛੀ ਜਿਹੜੀ, ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹ ਵੀਰ 6.5 ਮਹੀਨਿਆਂ ਦੀ ਹੋ ਗਈ ਜੀ। 4.5 ਫੁੱਟ ਫੀਤੇ ਵਾਲਾ ਕੱਦ ਆ ਵੱਛੀ ਦਾ।
ਠੀਕ ਆ।
ਦੋ ਦੰਦ ਸੱਟ ਕੇ ਕੱਢਦੀ ਆ ਹਜੇ, ਦੰਦ ਰਲੇ ਨਹੀਂ, ਨਾਲ ਨੀਵੇਂ ਹੀ ਆ।
ਠੀਕ ਆ। ਠੀਕ ਆ। ਚੰਗੀ ਆ ਬਾਈ ਵੱਛੀ, ਕੱਦ ਵਾਕਈ ਚੰਗਾ, ਫੇਸ ਬੜਾ ਪਿਆਰਾ। ਲੈ ਗੱਭਣ ਚੈੱਕ ਪਾਸ ਆ ਨਾ? ਤੇ ਅਗਲਾ ਆਪਦੀ ਬਾਈ ਤਸੱਲੀ ਕਰਾ ਲੇ।
ਚੈੱਕ ਪਾਸ ਹਜੇ ਖੀਰੀਆਂ 'ਚ ਹੀ ਆਉਂਦੀ ਆ ਬਾਈ।
ਤੋਰਾ ਤਾਰਾ ਵੱਛੀ ਦਾ ਬਾਈ, ਕੱਦ ਵੱਡ ਤੇ ਝੋਲੀ ਵੀ ਚੰਗੀ ਵੜਦੀ ਹੁੰਦੀ ਆ, ਕੱਲਾ ਕੱਲਾ ਥਣ। ਤੇ ਮਾਂ ਦਾ ਦੁੱਧ ਦਾ ਕੀ ਰਿਕਾਰਡ ਆ ਬਾਈ?
25-26 ਲੀਟਰ ਦੱਸਿਆ ਬਾਈ ਮਾਲਕਾਂ ਨੇ।
ਠੀਕ ਆ।
ਇਹਦੇ ਜਿਹੜਾ ਸੀਮਨ ਲੱਗਿਆ ਉਹ ਮੇਰੇ ਕੋਲ ਸਟਰਾ ਪਿਆ, ਜਿਹੜਾ ਵੀਰ ਲਊਗਾ ਉਹਨੂੰ ਆਪਾਂ ਦੇ ਦਾਂਗੇ।
ਠੀਕ ਆ। ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਦਾ?
ਇਹਦਾ ਡਾਕਟਰ 65,000 ਆ ਜੀ।
65,000 ਰੁਪਏ, ਮਾਨਤਾਨ ਹੋ ਜੂ ਬਾਈ?
ਮਾਨਤਾਨ ਵੀਰੇ ਵਿੱਚੋਂ ਹੋ ਜੂਗਾ।
ਠੀਕ ਆ, 65,000 ਰੁਪਏ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਛੋਟੀ ਨਹੀਂ ਬਾਈ, ਆਪਣੀ ਇਧਰੋਂ ਫਾਰਮ ਚੋਂ ਲਈ ਆ, ਮੂਹਰੀਆਂ ਦੀ ਔਲ ਕਰੀ ਆ, ਖੁੱਲੀਆਂ ਫਿਰਦੀਆਂ ਆਈਆਂ ਦੋਨੇ ਵੱਛੀਆਂ ਤੇ ਪੂਰੀ ਵੱਡੀ ਗਾਂ ਦੀ ਵੱਛੀ ਆ।
ਠੀਕ ਆ।
ਜਿਹੜੇ ਵੀਰ ਨੇ ਸਾਂਭ ਲਈ ਕੱਲੂ ਵੀ ਲੱਖ ਤੋਂ ਬਾਹਰ ਵਿਕਣ ਵਾਲੀ ਵੱਛੀ ਆ।
ਠੀਕ ਆ ਬਾਈ, ਠੀਕ ਆ।
ਵੇਚੀਆਂ ਵੀ ਆ ਬਾਈ ਆਪਦੇ ਕਿੱਲੇ ਤੇ ਆਪਾਂ ਇਹਦੇ ਨਾਲ ਦੀਆਂ।
ਝੋਲੀ ਬਹੁਤ ਚੰਗੀ ਆ, ਝੋਲੀ ਕਮਾਲ ਦੀ ਆ, ਨੇੜ ਤੋਂ ਚੈੱਕ ਕਰੋ ਲੈ, ਕੱਲਾ ਕੱਲਾ ਥਣ ਆ ਬਾਈ। ਠੀਕ ਆ। ਅੱਗੇ ਭਰਾ 4 ਨੰਬਰ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਡਾਕਟਰ ਹੋ ਗਈ 5 ਮਹੀਨਿਆਂ ਦੀ।
ਠੀਕ ਆ, ਚੈੱਕ ਪਾਸ ਆ ਬਾਈ?
ਹਾਂ ਬਾਈ, ਜਿਹੜਾ ਵੀਰ ਲਊਗਾ ਮੇਰੇ ਘਰੋਂ ਚੈੱਕ ਕਰਾ ਕੇ ਲਿਜਾਵੇ।
ਝੋਲੀ ਬਹੁਤ ਚੰਗੀ ਹੈ ਨਾ।
ਹਾਂਜੀ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕੱਦ ਬੈੱਡ ਇਹਦਾ ਵੀ ਠੀਕ ਆ ਬਾਈ, ਜਾਤ ਬਰੀਡ ਚੰਗੀ ਆ। ਮਾਂ ਦਾ ਦੁੱਧ ਕਿੰਨਾ ਬਾਈ?
20 ਲੀਟਰ ਦੱਸਿਆ ਜੀ।
20 ਲੀਟਰ ਦੱਸਿਆ ਹੈਗਾ।
ਹਾਂਜੀ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਮਾਂ ਦਾ ਦੁੱਧ ਵੀ ਚੰਗਾ ਦੱਸਿਆ।
ਦੂਰੀ ਵੈੜ ਆ ਬਾਈ, ਕਹਿਰੀ ਨਹੀਂ ਕਹਿ ਸਕਦੇ, ਨਿੱਗਰ ਬਹੁਤ ਆ ਵੱਛੀ।
ਹਾਂ ਠੀਕ ਆ ਬਈ, ਰਾਜੀ ਆ, ਸਮੀ ਪਲੀ ਆ ਬੱਚੀ, ਤੋਰੇ ਤਾਰੇ ਦੀ ਵੀ ਸਾਫ ਆ, ਝੋਲੀ ਬਹੁਤ ਚੰਗੀ ਆ ਬਈ। ਕੀ ਮੁੱਲ ਆ ਭਰਾ ਇਹਦਾ?
ਇਹ ਡਾਕਟਰ 45 ਦੀ ਵੱਛੀ ਦੇਵਾਂਗੇ, ਮੁੱਲ 50,000।
ਠੀਕ ਆ, ਮੁੱਲ 50,000, 45,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਵੱਛੀ ਚੰਗੀ ਆ ਲੈ, ਸਮੀ ਪਲੀ ਆ, ਰਾਜੀ ਆ, ਸਾਲਾਂ ਸੁਲਾਂ ਮਾਰਦੀ ਆ, ਤੰਦਰੁਸਤ ਆ ਬਾਈ ਪੂਰੀ ਤੇ ਪੱਧਰ ਆ ਵੱਛੀ ਉੱਪਰੋਂ ਵੀ, ਫੇਸ ਫੂਸ ਬੜਾ ਚੰਗਾ।
ਚਾਰ ਤਾਂ ਡਾਕਟਰ ਇੰਨੀ ਆ ਨਾ, ਦੋ ਪਸ਼ੂਆਂ ਦੇ ਪੱਠੇ ਖਵਾਲਾ ਪਾਉਂਦੀ ਨੂੰ, ਇਹਦਾ ਮੈਣਮ ਹੀ ਪਾਉਣਾ ਪੈਂਦਾ, ਖਾਂਦੀ ਪੀਂਦੀ ਬਹੁਤ ਆ।
ਠੀਕ ਆ। ਚਾਰੂ ਚੂਰੂ ਵੀ ਬਾਈ ਕਹਿੰਦਾ ਫੁੱਲ ਹੀ ਆ ਗਈ, ਕੋਈ ਚੱਕਰ ਹੀ ਨਹੀਂ ਆ।
ਜਸੀ ਜਾਂਦੀ ਆ ਬਾਈ, ਇਹ ਖਾਂਦੀ ਆ ਤਾਂ ਹੀ ਗੋਲੇ ਵਰਗੀ ਪਈ ਆ।
ਹੂੰ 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 ਸਹੀ ਗੱਲ ਆ ਬਾਈ। ਅੱਗੇ ਵੀਰੇ 6 ਨੰਬਰ ਤੇ, ਕਿੰਨੀ ਕੁ ਉਮਰ ਆ ਬੱਚੀ ਦੀ ਬਾਈ?
ਇਹ 14 ਮਹੀਨੇ ਡਾਕਟਰ ਉਮਰ ਆ ਵੱਛੀ ਦੀ।
ਠੀਕ ਆ।
ਇਹ ਵੱਛੀ ਹੀਟ ਚ ਆਈ ਆ ਜੀ। ਆਹ ਦੇਖੋ ਤਾਰਾਂ ਬੈਠੀ ਨੇ, ਤਾਰਾਂ ਕੀਤੀਆਂ, ਪੂੰਛ ਲਿਬੜੀ ਪਈ ਆ।
ਅੱਜ ਹੀਟ ਤਾਰਾਂ ਕਰਦੇ। ਝੋਲੀ ਬਹੁਤ ਚੰਗੀ ਆ ਨਾ।
ਬਹੁਤ ਚੰਗਾ ਬੱਚਾ ਵੀਰੇ, ਇਹਦਾ ਹੀਰਾ ਹੀ ਆ ਜਿਹੜਾ।
ਠੀਕ ਹੈ। ਕਿਹੜੇ ਟੀਕੇ ਦੀ ਆ ਪਤਾ ਕੁਛ?
ਨਹੀਂ ਵੀਰੇ, ਆਪਾਂ ਨਾ ਜਿਹੜਾ ਆਪਾਂ ਨੂੰ ਮਿਲਦਾ ਲਿਖਤੀ ਰੂਪ ਚ ਮਿਲਦਾ ਤਾਂ ਵੀ ਦੱਸੀਦਾ, ਪਰ ਆਪਣੇ ਤੋਂ ਉਹ ਗੱਪ ਜਿਹਾ ਨਹੀਂ ਵੱਜਦਾ।
ਠੀਕ ਆ।
ਹਾਂ, ਉਹ ਵੱਛੀਆਂ ਦੇ ਦੋਨਾਂ ਦੇ ਜਿਹੜੇ ਟੀਕੇ ਲੱਗੇ, ਮੇਰੇ ਕੋਲ ਸਟਰਾ ਪਿਆ, ਜਿਹੜਾ ਵੀਰ ਲੋਕ ਆਪਾਂ ਨੂੰ ਦੇ ਦਾਂਗੇ, ਉਹ ਪਿਆ ਨਹੀਂ ਲਿਆਉਣੇ ਆ, ਵੀਡੀਓ ਦਿਖਾ ਵੀ ਦਿੰਦੇ ਆ।
ਮਾਂ ਦਾ ਦੁੱਧ? ਠੀਕ ਆ, ਬਹੁਤ ਠੀਕ ਆ ਬਾਈ। ਮਾਂ ਦਾ ਦੁੱਧ, ਇਹਦੀ ਮਾਂ ਦਾ ਦੁੱਧ ਕਿੰਨਾ ਬਾਈ?
ਜਿਹੜੇ ਸੀਮਨ ਤੋਂ ਗੱਭਣਾਂ ਹੈਗੀਆਂ।
25-26 ਲੀਟਰ ਦੱਸਿਆ ਬਾਈ ਉਹਨਾਂ ਨੇ।
ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਹੈ।
ਇਹਦਾ ਸ਼ੌਂਕੀਆ ਤੌਰ ਤੇ ਡਾਕਟਰ ਵੀਡੀਓ ਪਾਤੀ, ਜੇ ਕੋਈ ਵੀਰ ਮੁੱਲ ਲਾਊ ਤਾਂ ਬੱਚਾ ਆਪਾਂ ਦਵਾਂਗੇ, ਨਹੀਂ ਬੜਾ ਸੱਟ ਕੇ ਨਹੀਂ ਦੇ ਸਕਦੇ ਆਪਾਂ ਬੱਚੇ ਨੂੰ।
ਠੀਕ ਆ ਬਾਈ।
ਐਡਾ ਜਾਨਵਰ ਨਿੱਤ ਨਹੀਂ ਘਰ ਘਰ ਮੱਥੇ ਲੱਗਦਾ।
ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ, ਝੋਲੀ ਚੰਗੀ ਆ ਬਾਈ, ਫੇਸ ਬੜਾ ਪਿਆਰਾ।
ਸਹੇ ਵਾਂਗੂ ਕੰਨ ਖੜੇ ਕਰਦੀ ਹੈ।
ਤੇ ਕੀ ਕੀ ਮੁੱਲ ਆ ਭਰਾ ਦਾ?
11 ਉਂਗਲਾਂ ਦਾ ਹੀ ਕੰਨ ਆ ਡਾਕਟਰ ਬੱਚੇ ਦਾ। ਇਹ ਡਾਕਟਰ 35 ਦੀ ਵੱਛੀ ਦਵਾਂਗੇ।
35,000 ਰੁਪਏ, ਮਾਣ ਤਾਨ ਹੋ ਜੂ?
ਮਾਣ ਤਾਨ ਵਿੱਚੋਂ ਹੋ ਜੂ।
ਠੀਕ ਆ, 35,000 ਰੁਪਏ ਮੁੱਲ ਆ, ਮਾਣ ਤਾਨ ਜਿਹੜਾ ਬਾਕੀ ਮੌਕੇ ਤੇ ਜ਼ਰੂਰ ਹੋ ਜੂ।
ਅੱਜ ਵੱਛੀ ਨੇ ਪਹਿਲੀ ਹੀਟ ਕੱਢੀ, 14 ਮਹੀਨੇ ਉਮਰ ਆ ਬੱਚੇ ਦੀ।
ਠੀਕ ਆ, ਉਮਰ ਛੋਟੀ ਆ, ਪਹਿਲੀ ਹੀਟ ਬਾਈ ਕਹਿੰਦਾ ਅੱਜ ਇਹਨੇ ਕੱਢੀ ਆ, ਟੀਕੇ ਦੇ ਤਕਰੀਬਨ ਕਾਬਲ ਜੀ ਹੋਈ ਆ ਹਨਾ।
ਡਾਕਟਰ ਕੱਦ 4 ਫੁੱਟ ਆ ਬਾਈ ਇਹਦਾ, ਲੰਬਾਈ ਵੈਲ ਵੱਛੀ ਦੀ ਬਹੁਤ ਆ। ਹੁਣ ਵੱਛੀ ਪੂਰੀ ਹੀਟ 'ਚ ਆ।
ਠੀਕ ਆ।
ਥਣ ਚਾਰ ਹੀ ਥਣ ਆ, ਨੇੜੇ ਹੋ ਕੇ ਦਿਖਾ ਦਿਓ, ਕੋਈ ਫੋਟ ਛਾਂਗ ਨਹੀਂ ਹੈਗੀ।
ਹਾਂ, ਦਿਖਾਤੀ ਬਾਈ ਝੋਲੀ ਬਹੁਤ। ਸਹੀ ਗੱਲ ਆ।
ਤਾਰਾਂ ਤੂਰਾਂ ਪੂਰੀਆਂ ਛੁੱਟੀ ਜਾਂਦੀ ਬਟ ਸਾਫ ਆ। ਤੇ ਭਰਾਉਣ ਦਾ ਟੀਕਾ ਭਰਾ, ਪਰ ਆਪਾਂ ਹਜੇ ਭਰਾਉਣਾ ਨਹੀਂ, ਵੱਛੀ ਦਾ ਕੱਦ ਹੋਰ ਕਰਾ ਲਾਂਗੇ।
ਹਾਂਜੀ, ਠੀਕ ਆ ਬਾਈ। ਅੱਗੇ ਬਾਈ ਇਹਨਾਂ ਨੂੰ ਉਠਾ ਲਓ। ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਬਾਈ 11-11 ਮਹੀਨੇ ਦੇ ਬੱਚੇ ਆ।
ਦੋਨੇ 11-11 ਮਹੀਨੇ ਦੀ ਆ।
ਹਾਂਜੀ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕਿੰਨਾ ਸੀ?
ਬਾਈ ਜਿਹੜੀ ਆਹ ਵੱਛੀ ਆ, ਇਹਦੀ ਮਾਂ ਤਾਂ 26 ਲੀਟਰ ਦੁੱਧ ਸੀ, ਹਜੇ 11 ਮਹੀਨੇ ਉਮਰ ਆ ਵੱਛੀ ਦੀ। ਝੋਲੀ ਚੈੱਕ ਕਰੋ, ਆਹ ਥਣ ਨਹੀਂ ਹਰੇਕ ਬੱਚੇ ਨੂੰ ਲੱਗਦਾ, ਦੇਖੋ ਫਲੀਆਂ ਵਰਗੇ ਲੱਗਿਆ ਥਣ,
ਝੋਲੀ ਬਹੁਤ ਚੰਗੀ ਆ ਨਾ। ਸਹੀ ਗੱਲ ਆ। ਲੈ ਝੋਲੀ ਫਲੀਆਂ ਕਿਸ ਥਣ ਲੱਗਿਆ, ਸਹੀ ਗੱਲ ਆ। ਫੇਸ ਬੜਾ ਪਿਆਰਾ ਹਨਾ, ਲੈ ਟੋਆ ਟਾ ਬਹੁਤ ਚੰਗਾ ਪੈਂਦਾ, ਬੋਦੀ ਬਾਦੀ।
ਕੁਆਲਿਟੀ ਬੱਚੇ ਦੀ ਚੈੱਕ ਕਰੋ, ਪੂਰੇ ਚੌੜੇ ਮੱਥੇ ਦੀ ਬੱਚਾ ਬਾਈ।
ਸਹੀ ਗੱਲ ਆ ਬਾਈ। ਤੇ ਇਹਦਾ ਮੁੱਲ ਭਰਾ ਫਿਰ?
ਇਹ ਡਾਕਟਰ ਆਪਾਂ ਜੋੜੀ 40 ਚੋਂ ਮਾਣ ਤਾਣ ਕਰ ਦਾਂਗੇ, ਦੇਣੀਆਂ ਇਕੱਠੀਆਂ ਵੀਰੇ, ਕੱਲੀ ਨਹੀਂ ਬੈਠ ਦੇਣੀ।
ਓਕੇ, ਦੇਣੀ। ਓਕੇ।
ਹਾਂ, ਇਕੱਠੀਆਂ ਹੀ ਆ ਬਾਈ।
ਇਹਦੀ ਉਮਰ ਕਿੰਨੀ ਹੈ? ਇੱਕੋ ਜਿਹੀ ਆ ਉਮਰ ਇਹਦੀ?
ਹਾਂ, ਉਮਰ ਸੇਮ ਹੀ ਆ ਇਹਨਾਂ ਦੀ।
ਠੀਕ ਆ, ਫੇਸ ਇਹਦਾ ਵੀ ਚੰਗਾ ਹਨਾ।
ਹਾਂ, ਫੇਸ ਬਹੁਤ ਚੰਗਾ, ਲੰਬਾਈ ਵੱਛੀ ਦੀ ਬਹੁਤ ਚੰਗੀ ਆ।
ਤੋਰਾ ਤਾਰਾ ਚੰਗਾ ਵੱਛੀ ਦਾ, ਝੋਲੀ ਇਹਦੀ ਵੀ ਚੰਗੀ ਆ ਬਾਈ।
ਇਹ ਯਾਰ ਬਾਈ ਜੋੜੀ ਲਊਗਾ ਇਕੱਠੀ ਕੋਈ ਵੀਰ, ਆਪਾਂ ਜੋੜਾ 35 ਦਾ ਛੱਡ ਦਾਂਗੇ।
ਠੀਕ ਆ।
ਜੇ ਕੱਲੀ ਕੋਈ ਲਊਗਾ ਉਹ 25,000 ਦੀ ਦਊਂਗਾ।
ਮੁੱਲ ਜੋੜੇ ਦਾ 40 ਆ, 35,000 ਦਾ ਜੋੜਾ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਜੇ ਉਹ ਕੱਲੀ ਲੈਂਦਾ 25,000।
ਇਹ ਕੱਲੀ ਕੋਈ ਲਊਗਾ 25 ਦੀ ਦੇਵਾਂਗੇ ਬਾਈ।
ਠੀਕ ਆ, ਜੇ ਉਹ ਕੱਲੀ ਲਊਗਾ ਬਾਈ ਕਹਿੰਦਾ 25 ਦੀ ਦੇ ਦਾਂਗੇ, ਫਿਰ 35 ਦਾ ਦੇ ਦਾਂਗੇ।
ਹਾਂ, ਜੇ ਕੋਈ ਜੋੜਾ ਲਊਗਾ ਤਾਂ 35 ਦਾ ਦੇ ਦਾਂਗੇ, ਕਿਉਂਕਿ ਬਾਈ ਆਪਾਂ ਨੂੰ ਇਕੱਠੀਆਂ ਮਿਲਣੀਆਂ ਤੇ ਇਕੱਠੀਆਂ ਦੇ ਕੇ ਖੁਸ਼ ਆ, ਕਿਉਂਕਿ ਇਹਨਾਂ ਦਾ ਬਣੀ ਬਹੁਤ ਆ, ਇਕੱਠੀਆਂ ਹੀ ਪੱਠੇ ਵਧੀਆ ਖੁਸ਼ ਹੋ ਕੇ ਖਾਂਦੇ ਆ,
ਠੀਕ ਆ। ਹਾਂ, ਠੀਕ ਆ ਬਾਈ, ਜੋੜੀ ਦਾ ਹੀ ਮੁੱਲ ਬਾਈ ਨੇ ਰੱਖਿਆ। ਵੈਸੇ ਤਾਂ ਬਾਈ ਜੋੜੀ ਲੈਣ 'ਚ ਹੀ ਫਾਇਦਾ ਹਨਾ ਬਾਈ, ਕਿਉਂ ਮੁੱਲ ਹਿਸਾਬ ਦਾ ਰਹਿ ਜਾਣਾ।
ਫਾਇਦਾ ਰਹੂਗਾ ਬਾਈ ਉਹਨੂੰ।
ਤੇ ਨਗ ਬਾਈ ਕੋਲੇ ਜਿਹੜੇ ਸੀਗੇ ਸਾਰੇ ਦਿਖਾਤੇ, ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।